ਲੈਂਡ ਪੂਲਿੰਗ ਨੀਤੀ ਪੰਜਾਬ ਸਰਕਾਰ ਲਈ ਵੱਡੀ ਸਿਰਦਰਦੀ ਬਣਦੀ ਜਾ ਰਹੀ ਹੈ। ਭਾਵੇਂ ਪੰਜਾਬ ਸਰਕਾਰ ਔਰ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਨਿੱਜੀ ਤੌਰ ਤੇ ਇਸ ਪਾਲਿਸੀ ਦੇ ਹੱਕ ਵਿੱਚ ਪੰਜਾਬ ਦੇ ਲੋਕਾਂ ਦੀ ਓਪੀਨੀਅਨ ਬਣਾਉਣ ਲਈ ਯਤਨਸ਼ੀਲ ਨੇ, ਸਿੱਧੇ ਕਿਸਾਨਾਂ ਤੱਕ ਪਹੁੰਚ ਕਰ ਰਹੇ ਨੇ, ਪਰ ਪਿਛਲੇ ਸਮੇਂ ਵਾਪਰੀਆਂ ਕੁਝ ਘਟਨਾਵਾਂ, ਇਸ ਮੁੱਦੇ ਨਾਲ ਸੰਬੰਧਿਤ ਜੁੜੀਆਂ ਕੁਝ ਗੱਲਾਂ ਲੱਗਦਾ ਪੰਜਾਬ ਸਰਕਾਰ ਲਈ ਸਿਰਦਰਦੀ ਦਾ ਕਾਰਨ ਬਣ ਰਹੀਆਂ ਨੇ। ਸਭ ਤੋਂ ਵੱਡੀ ਗੱਲ ਇਹ ਵੀ ਲੈਂਡ ਪੂਲਿੰਗ ਨੀਤੀ ਦੇ ਵਿਵਾਦ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਦੀ ਐਂਟਰੀ ਪੰਜਾਬ ਸਰਕਾਰ ਲਈ ਵੱਡੀ ਸਿਰਦਰਦੀ ਜਾਪਦੀ ਹੈ, ਕਿਉਂਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਨੇ ਲੁਧਿਆਣੇ ਇੱਕ ਸਮਾਗਮ ਵਿੱਚ ਜੋ ਸ਼ਬਦ ਲੈਂਡ ਪੂਲਿੰਗ ਨੀਤੀ ਬਾਰੇ ਬੋਲੇ ਨੇ, ਲੱਗਦਾ ਉਹ ਪੰਜਾਬ ਸਰਕਾਰ ਲਈ ਬਹੁਤ ਇੱਕ ਝਟਕਾ ਨੇ। ਜਥੇਦਾਰ ਕੁਲਦੀਪ ਸਿੰਘ ਗੜਗੱਜ ਸਮਾਗਮ 'ਚ ਬੋਲ ਰਹੇ ਸੀ ਔਰ ਉਹਨਾਂ ਨੇ ਕਿਹਾ ਵੀ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਆਪਣੀ ਮਾਂ ਜ਼ਮੀਨ ਨਾਲ ਜੁੜ ਕੇ ਰਹਿਣ ਅਤੇ ਪੰਜਾਬ ਦੀ ਜ਼ਮੀਨ ਨੂੰ ਦਿੱਲੀ ਵਾਲਿਆਂ ਤੋਂ ਬਚਾਉਣ। ਅੱਗੇ ਜਥੇਦਾਰ ਗੜਗੱਜ ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਦਿੱਲੀ ਦਰਬਾਰ ਦੇ ਇਸ਼ਾਰਿਆਂ ਤੇ ਮੌਜੂਦਾ ਪੰਜਾਬ ਸਰਕਾਰ ਵੱਲੋਂ ਸੂਬੇ ਦੀ ਜ਼ਮੀਨ ਹੜੱਪਣ ਦੇ ਮਨਸੂਬੇ ਘੜੇ ਜਾ ਰਹੇ ਹਨ, ਜਿਨ੍ਹਾਂ ਖਿਲਾਫ ਇਕਜੁੱਟ ਹੋ ਕੇ ਸੁਚੇਤ ਰਹਿਣ ਦੀ ਲੋੜ ਹੈ। ਉਹਨਾਂ ਅੱਗੇ ਇਹ ਵੀ ਗੱਲ ਕਹੀ ਵੀ ਲੋਕ ਖੇਤੀਬਾੜੀ ਨਾਲ ਸੰਬੰਧਿਤ ਰੁਜ਼ਗਾਰ ਨਾਲ ਜੁੜ ਕੇ ਰਹਿਣ। ਇਹ ਸਾਰੀ ਜਿਹੜੀ ਸ਼ਬਦਾਵਲੀ ਹੈ ਉਹਦੇ ਅਰਥ ਬੜੇ ਗੁੱਝੇ ਨੇ ਔਰ ਸਿੱਧੇ ਤੌਰ ਤੇ ਪੰਜਾਬ ਸਰਕਾਰ ਨੂੰ ਉਹ ਅਟੈਕ ਕਰਦੇ ਨੇ। ਉਹ ਵੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਇਹ ਸ਼ਬਦ ਇਸ ਲੈਂਡ ਪੂਲਿੰਗ ਨੀਤੀ ਬਾਰੇ ਬੋਲਣ ਤੇ ਇਹਦੇ ਪ੍ਰਭਾਵ ਬੜੇ ਦੂਰ ਜਾਂਦੇ ਨੇ। ਹੁਣ ਪੰਜਾਬ ਸਰਕਾਰ ਜਥੇਦਾਰ ਹੁਣਾਂ ਦੇ ਇਸ ਕਥਨ ਬਾਰੇ ਕੀ ਬੋਲਦੀ ਹੈ, ਇਹ ਵੀ ਬਹੁਤ ਵੱਡਾ ਸਵਾਲ ਹੈ। ਫਿਲਹਾਲ ਪੰਜਾਬ ਸਰਕਾਰ ਵੱਲੋਂ ਇਸ ਮੁੱਦੇ ਤੇ ਕੋਈ ਪ੍ਰਤੀਕਰਮ ਨਹੀਂ ਆਇਆ। ਔਰ ਇਸੇ ਦੌਰਾਨ ਇੱਕ ਹੋਰ ਲੈਂਡ ਪੂਲਿੰਗ ਨੀਤੀ ਸੰਬੰਧੀ ਵੱਡੀ ਘਟਨਾ ਕਵਾਂਗੇ ਵਾਪਰੀ। ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਤੇ ਸੰਸਦ ਮੈਂਬਰ, ਅਨੰਦਪੁਰ ਸਾਹਿਬ ਤੋਂ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਨੇ ਇੱਕ ਬੜਾ ਅਹਿਮ ਟਵੀਟ, ਇੱਕ ਪੋਸਟ ਪਾਈ ਹੈ, ਜਿਹੜੀ ਜੋ ਜਾਣਕਾਰੀ ਮਿਲੀ ਹੈ ਵੀ ਪਾਰਟੀ ਦੇ ਅੰਦਰ ਉਸ ਪੋਸਟ ਨੇ ਕਾਫੀ ਹਲਚਲ ਮਚਾਈ ਹੈ। ਮਲਵਿੰਦਰ ਕੰਗ ਹੋਣਾ ਨੇ ਆਪਣੀ ਪੋਸਟ ਵਿੱਚ ਸੁਝਾਅ ਦਿੱਤਾ ਹੈ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਪੰਜਾਬ ਸਰਕਾਰ ਨੇ ਕਿਸਾਨੀ ਲਈ, ਕਿਸਾਨਾਂ ਲਈ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ, ਪਰ ਲੈਂਡ ਪੂਲਿੰਗ ਦੀ ਨੀਤੀ ਬਾਰੇ ਉਹ ਸੁਝਾਅ ਦਿੰਦੇ ਨੇ ਵੀ ਪੰਜਾਬ ਸਰਕਾਰ ਨੂੰ ਕਿਸਾਨਾਂ ਤੇ ਆਪਣੀਆਂ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਕਰਕੇ ਔਰ ਉਹਨਾਂ ਨੂੰ ਭਰੋਸੇ ਵਿੱਚ ਲੈ ਕੇ ਹੀ ਕੋਈ ਅੱਗੇ ਕਦਮ ਪੁੱਟਿਆ ਜਾਵੇ। ਇਹਦੇ ਅਰਥ ਬੜੇ ਸਪਸ਼ਟ ਸਾਹਮਣੇ ਆਉਂਦੇ ਨੇ ਵੀ ਮਲਵਿੰਦਰ ਕੰਗ ਹੋਣੀ ਸ਼ਾਇਦ ਇਹ ਮਹਿਸੂਸ ਕਰ ਰਹੇ ਨੇ ਵੀ ਜਿਹੜੀ ਲੈਂਡ ਪੂਲਿੰਗ ਨੀਤੀ ਹੈ ਇਹਦਾ ਕਿਤੇ ਵਿਰੋਧ ਹੋ ਰਿਹਾ ਜਾਂ ਇਹਦੇ ਨਾਲ ਪਾਰਟੀ ਨੂੰ ਕਿਤੇ ਨੁਕਸਾਨ ਹੋ ਰਿਹਾ, ਔਰ ਇਹ ਉਹਨੇ ਆਪਣੇ ਪਾਰਟੀ ਦੇ ਸੁਪਰੀਮੋ ਤੇ ਮੁੱਖ ਮੰਤਰੀ ਨੂੰ ਇਹ ਸੁਝਾਅ ਦਿੱਤਾ ਆ ਵੀ ਉਹ ਕਿਸਾਨ ਜਥੇਬੰਦੀਆਂ ਨੂੰ ਭਰੋਸੇ 'ਚ ਲੈ ਕੇ ਹੀ ਅੱਗੇ ਵਧਣ। ਸੋ ਇਸ ਮੁੱਦੇ ਉੱਪਰ ਵੀ ਘੜਮੱਸ ਜਿਹਾ ਪੈ ਗਿਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਬੁਲਾਰੇ ਨੇ ਪ੍ਰਿਤਪਾਲ ਬੱਲੀਆਂਵਾਲ, ਉਹਨਾਂ ਨੇ ਇਹ ਦੋਸ਼ ਲਾਇਆ ਵੀ ਮਲਵਿੰਦਰ ਕੰਗ ਨੇ ਜਿਹੜੀ ਪੋਸਟ ਪਾਈ ਸੀ ਉਹ ਹੁਣ ਡਿਲੀਟ ਕਰ ਦਿੱਤੀ ਹੈ, ਔਰ ਉਹਨਾਂ ਨੇ ਸਵਾਲ ਕੀਤਾ ਕੰਗ ਸਾਹਿਬ ਨੂੰ ਵੀ ਇਹ ਦੱਸੋ ਤਾਂ ਸਹੀ ਵੀ ਤੁਹਾਡੀ ਇਹ ਪੋਸਟ ਡਿਲੀਟ ਕਿਹਨੇ ਕਰਾਈ ਹੈ। ਸੋ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਕੰਗ ਹੋਣਾ ਦੀ ਜਿਹੜੀ ਇਹ ਪੋਸਟ ਹੈ ਉਹਨੇ ਵੀ ਜੋ ਜਾਣਕਾਰੀ ਮਿਲੀ ਪਾਰਟੀ ਵਿੱਚ ਕਈ ਤਰ੍ਹਾਂ ਦੀ ਘੁਸਰ-ਮੁਸਰ ਸ਼ੁਰੂ ਕਰਵਾ ਦਿੱਤੀ ਹੈ। ਔਰ ਇਸ ਸਾਰੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਦਿਨ ਵਿੱਚ ਕਈ ਸਮਾਗਮਾਂ 'ਚ ਜਾਂਦੇ ਨੇ, ਸੰਬੋਧਨ ਕਰਦੇ ਨੇ, ਬਹੁਤ ਐਕਟਿਵ ਨੇ, ਸ਼ਾਇਦ ਉਹ ਵੀ ਇਹ ਮਹਿਸੂਸ ਕਰ ਰਹੇ ਨੇ ਵੀ ਲੈਂਡ ਪੂਲਿੰਗ ਦੀ ਨੀਤੀ ਜਿਹੜੀ ਹੈ ਜਿਹਦਾ ਸਾਰੀਆਂ ਵਿਰੋਧੀ ਧਿਰਾਂ, ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ, ਉਹਦੇ ਲਈ ਪੰਜਾਬ ਸਰਕਾਰ ਨੂੰ ਤਕੜੇ ਹੋ ਕੇ ਇਹ ਪ੍ਰਚਾਰਨਾ ਚਾਹੀਦਾ ਔਰ ਲੋਕਾਂ ਨੂੰ ਸਪਸ਼ਟ ਕਰਨਾ ਚਾਹੀਦਾ, ਜਿਹਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹੰਗਾਮੀ ਕੈਬਨਿਟ ਮੀਟਿੰਗ ਬੁਲਾ ਕੇ ਇਸ ਲੈਂਡ ਪੂਲਿੰਗ ਨੀਤੀ ਵਿੱਚ ਕੁਝ ਸੋਧਾਂ ਵੀ ਕੀਤੀਆਂ ਸੀ। ਕੋਈ ਕੰਪਨਸੇਸ਼ਨ ਪੰਜਾਹ ਹਜ਼ਾਰ ਜਿਹੜਾ ਸੀ ਮਹੀਨੇ ਸਾਲ ਦਾ ਦੇਣਾ ਠੇਕਾ ਇੱਕ ਲੱਖ ਕੀਤਾ, ਉਹਦੇ ਤੇ ਦਸ ਪਰਸੈਂਟ ਇੰਕਰੀਜ਼ ਕੀਤੀ, ਕਈ ਕੁਛ ਵਾਧਾ ਵੀ ਕੀਤਾ ਜਾ ਰਿਹਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਪਦਾ ਵੀ ਨਿੱਜੀ ਤੌਰ ਤੇ ਇਸ ਮੋਰਚੇ ਦੀ ਅਗਵਾਈ ਕਰ ਰਹੇ ਨੇ। ਜੋ ਨੀਤੀ ਪੰਜਾਬ ਸਰਕਾਰ ਨੇ ਬਣਾਈ ਹੈ ਵੀ ਉਸ ਨੀਤੀ ਨੂੰ ਇਹ ਦੱਸਿਆ ਜਾਵੇ ਵੀ ਇਹ ਕਿਸਾਨ ਤੇ ਲੋਕ ਹਿੱਤਾਂ ਦੀ ਹੈ। ਸੋ ਇੱਕ ਪਾਸੇ ਮੁੱਖ ਮੰਤਰੀ ਯਤਨਸ਼ੀਲ ਨੇ, ਦੂਸਰੇ ਪਾਸੇ ਵਿਰੋਧੀ ਧਿਰਾਂ ਇਹਦੇ ਵਿਰੋਧ 'ਚ ਲੱਗੀਆਂ ਨੇ। ਸੋ ਇੱਕ ਮਾਹੌਲ ਜਿਹੜਾ ਕਹਿ ਸਕਦੇ ਪੰਜਾਬ 'ਚ ਜੇ ਅੱਜ ਕੋਈ ਬਰਨਿੰਗ ਇਸ਼ੂ ਹੈ ਤੇ ਉਹ ਲੈਂਡ ਪੂਲਿੰਗ ਨੀਤੀ ਹੈ।
ਇਸੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਬਾਦਲ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਲੰਬੇ ਸਮੇਂ ਤੋਂ ਵੱਡੇ ਸਿਆਸੀ ਸੰਕਟ 'ਚ ਫਸਿਆ ਪਿਆ ਸੀ, ਕਈ ਤਰ੍ਹਾਂ ਦੀਆਂ ਮੁਸ਼ਕਲਾਂ 'ਚ ਘਿਰਿਆ ਪਿਆ ਸੀ, ਬਾਗੀ ਸੁਰਾਂ 'ਚ ਘਿਰਿਆ ਪਿਆ ਸੀ, ਉਹਨੇ ਹੁਣ ਲੈਂਡ ਪੂਲਿੰਗ ਨੀਤੀ ਦੇ ਮੁੱਦੇ ਤੇ ਲੈ ਕੇ ਬੜੀ ਸਰਗਰਮੀ ਫੜੀ ਹੈ। ਪਹਿਲੋਂ ਲੁਧਿਆਣੇ ਬਹੁਤ ਵੱਡੀ ਰੈਲੀ ਧਰਨਾ ਮਾਰਿਆ। ਸ਼ੁਰੂ ਵਿੱਚ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪ੍ਰੈਸ ਕਾਨਫਰੰਸ ਕਰਕੇ ਲੈਂਡ ਪੂਲਿੰਗ ਨੀਤੀ ਬਾਰੇ ਬਹੁਤ ਵੱਡੇ ਖੁਲਾਸੇ ਕੀਤੇ, ਕਈ ਕੁਛ ਕਿਹਾ ਔਰ ਉਹਦੇ ਵਿੱਚ ਇਹ ਵੀ ਗੱਲ ਕਹੀ ਵੀ ਜਿਹੜੀ ਕਮੇਟੀ ਬਣਾਈ ਉਹਦੇ 'ਚ ਪੰਜਾਬ ਦਾ ਕੋਈ ਵੀ ਨੁਮਾਇੰਦਾ ਨਹੀਂ ਗਾ, ਸਾਰੇ ਦਿੱਲੀ ਦੇ ਨੇ। ਔਰ ਹੁਣ ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਮੋਹਾਲੀ ਵਿਖੇ ਇੱਕ ਬਹੁਤ ਵੱਡੀ ਰੈਲੀ ਕਰਕੇ ਲੈਂਡ ਪੂਲਿੰਗ ਨੀਤੀ ਵਿਰੁੱਧ ਇੱਕ ਤਰ੍ਹਾਂ ਨਾਲ ਮੋਰਚਾ ਸ਼ੁਰੂ ਕਰ ਦਿੱਤਾ। ਸੋ ਇਹ ਅਕਾਲੀ ਦਲ ਵੱਲੋਂ ਸਰਗਰਮ ਹੋਣ ਦਾ ਇੱਕ ਕਾਰਨ ਇਹ ਵੀ ਸਿਆਸੀ ਮਾਹਰ ਕਹਿੰਦੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਕਿਸੇ ਨਾ ਕਿਸੇ ਰੂਪ ਵਿੱਚ ਜਿਹੜਾ ਪਿਛਲੇ ਸਮੇਂ ਤੋਂ ਹਾਸ਼ੀਏ ਤੇ ਚੱਲ ਰਿਹਾ ਸੀ, ਆਪਣੇ ਕੇਡਰ ਨੂੰ ਸਰਗਰਮ ਕਰਨ ਲਈ, ਐਕਟਿਵ ਕਰਨ ਲਈ ਯਤਨਸ਼ੀਲ ਸੀ, ਤੇ ਹੁਣ ਲੈਂਡ ਪੂਲਿੰਗ ਨੀਤੀ ਜਿਹੜੀ ਹੈ ਉਹ ਉਹਦੇ ਲਈ ਇੱਕ ਵੱਡਾ ਹਥਿਆਰ, ਇੱਕ ਵੱਡਾ ਪਲੇਟਫਾਰਮ ਮਿਲ ਗਿਆ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ। ਔਰ ਸ਼੍ਰੋਮਣੀ ਅਕਾਲੀ ਦਲ ਬਾਦਲ ਲੈਂਡ ਪੂਲਿੰਗ ਦੇ ਵਿਰੁੱਧ ਵੱਡੇ ਪੱਧਰ ਤੇ ਸੰਘਰਸ਼, ਰੈਲੀਆਂ, ਧਰਨੇ ਕਰਨ ਦੇ ਮੂਡ 'ਚ ਜਾਪਦਾ। ਇਸੇ ਤਰ੍ਹਾਂ ਕਾਂਗਰਸ, ਭਾਰਤੀ ਜਨਤਾ ਪਾਰਟੀ ਔਰ ਬਹੁਜਨ ਸਮਾਜ ਪਾਰਟੀ ਔਰ ਖਾਸ ਕਰਕੇ ਸੀਪੀਆਈ ਤੇ ਸੀਪੀਐਮ ਜਿਹੜੀਆਂ ਨੇ ਉਹ ਵੀ ਲੈਂਡ ਪੂਲਿੰਗ ਨੀਤੀ ਦੇ ਵਿਰੁੱਧ ਕਿਸੇ ਨਾ ਕਿਸੇ ਰੂਪ ਵਿੱਚ ਸੰਘਰਸ਼ ਕਰ ਰਹੀਆਂ ਨੇ, ਲੋਕਾਂ ਵਿੱਚ ਜਾ ਕੇ ਲਾਮਬੰਦੀ ਕਰ ਰਹੀਆਂ ਨੇ ਤੇ ਇਸ ਨੀਤੀ ਦੇ ਵਿਰੁੱਧ ਆਵਾਜ਼ ਉਠਾ ਰਹੀਆਂ ਨੇ। ਔਰ ਸੂਤਰਾਂ ਵੱਲੋਂ ਇਹ ਵੀ ਜਾਣਕਾਰੀ ਮਿਲੀ ਹੈ ਵੀ ਸਾਰੀਆਂ ਵਿਰੋਧੀ ਧਿਰਾਂ ਨੂੰ ਲੈਂਡ ਪੂਲਿੰਗ ਨੀਤੀ ਦੇ ਮੁੱਦੇ ਉੱਪਰ ਇਕੱਠਿਆਂ ਕਰਨ ਲਈ ਇੱਕ ਕਾਮਰੇਡ, ਇੱਕ ਜਿਹੜੇ ਸੀਪੀਆਈ ਸੀਪੀਐਮ ਦੇ ਜਿਹੜੇ ਕੁਝ ਲੀਡਰ ਨੇ ਉਹ ਯਤਨਸ਼ੀਲ ਨੇ ਵੀ ਘੱਟੋ ਘੱਟ ਇਸ ਮੁੱਦੇ ਤੇ ਸਾਰੀਆਂ ਵਿਰੋਧੀ ਧਿਰਾਂ ਨੂੰ ਇਕੱਠਿਆਂ ਕਰਕੇ ਤੇ ਕੋਈ ਜੁਆਇੰਟ ਸੰਘਰਸ਼ ਵੀ ਵਿੱਢਿਆ ਜਾਵੇ। ਜੇ ਇੰਜ ਹੋ ਜਾਂਦਾ, ਇਸ ਪਲੇਟਫਾਰਮ ਤੇ ਸਾਰੀਆਂ ਵਿਰੋਧੀ ਧਿਰਾਂ ਇੱਕ ਪਲੇਟਫਾਰਮ ਤੇ ਆਉਂਦੀਆਂ ਨੇ ਤੇ ਉਹ ਵੀ ਪੰਜਾਬ ਸਰਕਾਰ ਲਈ ਵੱਡੀ ਚਿੰਤਾ ਦਾ ਸਬੱਬ ਬਣ ਸਕਦੀਆਂ। ਜਿੱਥੋਂ ਤੱਕ ਕਿਸਾਨ ਜਥੇਬੰਦੀਆਂ ਦੀ ਗੱਲ ਆ, ਸ਼ਾਇਦ ਕੋਈ ਜਥੇਬੰਦੀ ਹੋਵੇ ਜਿਹੜੀ ਲੈਂਡ ਪੂਲਿੰਗ ਨੀਤੀ ਵਿਰੁੱਧ ਡੰਡਾ ਝੰਡਾ ਨਾ ਜਿਹਨੇ ਚੱਕਿਆ ਹੋਵੇ। ਖਾਸ ਕਰਕੇ ਸੰਯੁਕਤ ਕਿਸਾਨ ਮੋਰਚਾ ਐਸਕੇਐਮ ਜਿਹੜੀ ਬੱਤੀ ਤੇਤੀ ਜਥੇਬੰਦੀਆਂ ਦਾ ਇੱਕ ਸਮੂਹ ਹੈ, ਉਹਨੇ ਬਹੁਤ ਵੱਡਾ ਐਲਾਨ ਕੀਤਾ ਇਸ ਨੀਤੀ ਦੇ ਵਿਰੁੱਧ। ਪਹਿਲੋਂ ਤੇ ਸਾਰੀਆਂ ਵਿਰੋਧੀ ਧਿਰਾਂ ਦੀ ਸਾਂਝੀ ਮੀਟਿੰਗ ਬੁਲਾ ਕੇ ਇੱਕ ਕਹਿ ਲਈਏ ਸਾਂਝੀ ਓਪੀਨੀਅਨ ਬਣਾਤੀ ਵੀ ਲੈਂਡ ਪੂਲਿੰਗ ਨੀਤੀ ਪੰਜਾਬ ਦੇ ਵਿਰੁੱਧ ਹੈ, ਕਿਸਾਨਾਂ ਦੇ ਵਿਰੁੱਧ ਹੈ, ਇਹ ਪੰਜਾਬ ਦੇ ਲੋਕਾਂ ਦੀ ਦੋਖੀ ਨੀਤੀ ਹੈ। ਔਰ ਤੀਹ ਜੁਲਾਈ ਨੂੰ ਤੀਹ ਜੁਲਾਈ ਨੂੰ ਐਸਕੇਐਮ ਵੱਲੋਂ ਸੱਦਾ ਦਿੱਤਾ ਵੀ ਇਹ ਜਿਹੜੀ ਲੈਂਡ ਪੂਲਿੰਗ ਨੀਤੀ ਦੀ ਨੋਟੀਫਿਕੇਸ਼ਨ ਜਿਹੜੇ ਜਿਹੜੇ ਖੇਤਰ 'ਚ ਜਾਣੀ ਆ, ਪ੍ਰਭਾਵਿਤ ਕਰਨਾ ਜਿਹੜੇ ਜਿਹੜੇ ਖੇਤਰ ਨੂੰ, ਉੱਥੇ ਤੀਹ ਜੁਲਾਈ ਨੂੰ ਟਰੈਕਟਰ ਮਾਰਚ ਕੀਤੇ ਜਾਣਗੇ। ਔਰ ਇਦਾਂ ਦੇ ਸੰਕੇਤ ਵੀ ਜਿਹੜੇ ਵੱਡੇ ਲੀਡਰ ਨੇ ਕਿਸਾਨਾਂ ਦੇ, ਬਲਬੀਰ ਸਿੰਘ ਰਾਜੇਵਾਲ ਵਰਗੇ, ਉਹਨਾਂ ਵੱਲੋਂ ਇਦਾਂ ਦੇ ਸੰਕੇਤ ਦਿੱਤੇ ਜਾ ਰਹੇ ਆ ਵੀ ਇਹ ਲੈਂਡ ਪੂਲਿੰਗ ਨੀਤੀ ਵਿਰੁੱਧ ਪੰਜਾਬ ਵਿੱਚ ਦਿੱਲੀ ਵਰਗਾ ਮੋਰਚਾ ਜਿਹੜਾ ਸ਼ੁਰੂ ਹੋ ਸਕਦਾ। ਇਹ ਇੱਕ ਬਹੁਤ ਵੱਡਾ ਬਿਆਨ ਆ ਕਿਸਾਨ ਲੀਡਰਾਂ ਦਾ। ਔਰ ਸੂਤਰ ਕਹਿੰਦੇ ਨੇ ਵੀ ਇਹਨਾਂ ਬਿਆਨਾਂ ਉੱਪਰ ਵੀ ਪੰਜਾਬ ਸਰਕਾਰ ਦੇ ਕਈ ਪੱਧਰਾਂ ਤੇ ਚਰਚਾ ਹੋ ਰਹੀ ਹੈ ਵੀ ਇਹਨਾਂ ਨੂੰ ਕਿਵੇਂ ਫੇਸ ਕੀਤਾ ਜਾਵੇ ਔਰ ਇਹਨਾਂ ਦਾ ਕਿਵੇਂ ਮੁਕਾਬਲਾ ਕੀਤਾ ਜਾਵੇ। ਇਸੇ ਤਰ੍ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜਿਹੜੀ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਨਹੀਂ ਗਈ, ਵੱਖਰੇ ਤੌਰ ਤੇ ਸੰਘਰਸ਼ ਕਰਦੀ ਹੈ, ਉਹਨੇ ਵੱਖਰੇ ਤੌਰ ਤੇ ਲੈਂਡ ਪੂਲਿੰਗ ਨੀਤੀ ਦੇ ਵਿਰੁੱਧ ਜਿਹੜਾ ਆਪਣਾ ਸੰਘਰਸ਼ ਛੇੜ ਦਿੱਤਾ। ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਹੈ ਸਰਵਨ ਸਿੰਘ ਪੰਧੇਰ ਹੋਣਾਂ ਵਾਲੀ, ਉਹਨਾਂ ਨੇ ਵੀ ਐਲਾਨ ਕਰ ਦਿੱਤਾ। ਅੱਜ ਉਹ ਇਸ ਸਬੰਧ ਵਿੱਚ ਜ਼ਿਲ੍ਹਾ ਪੱਧਰਾਂ ਤੇ ਧਰਨੇ ਵੀ ਮਾਰ ਰਹੇ ਨੇ ਵੀ ਉਹ ਲੈਂਡ ਪੂਲਿੰਗ ਨੀਤੀ ਦੇ ਵਿਰੁੱਧ ਸੰਘਰਸ਼ ਸੰਯੁਕਤ ਕਿਸਾਨ ਮੋਰਚੇ ਨੇ ਵੀ ਜਿਹੜਾ ਐਲਾਨ ਕੀਤਾ, ਉਹਦੇ ਵਿੱਚ ਵੀ ਸੰਘਰਸ਼ ਦੇ ਵਿੱਚ ਵੀ ਸ਼ਿਰਕਤ ਕਰਨ ਦਾ ਜਿਹੜਾ ਐਲਾਨ ਕਰ ਦਿੱਤਾ। ਪਰ ਇਸ ਤੋਂ ਅਗਲੀ ਗੱਲ ਜਿਹੜੀ ਪੰਜਾਬ ਸਰਕਾਰ ਲਈ ਵੱਡੀ ਸਿਰਦਰਦੀ ਬਣ ਜਾ ਬਣ ਰਹੀ ਹੈ, ਉਹ ਇਹ ਹੈ ਵੀ ਕਈ ਪਿੰਡਾਂ ਨੇ ਆਪਣੇ ਪਿੰਡਾਂ ਦੇ ਬਾਹਰ ਸਾਈਨ ਬੋਰਡ ਲਾਤੇ ਹੈ ਵੀ ਸਾਡੇ ਪਿੰਡ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਨਾ ਵੜੇ, ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਵੜਨਾ ਹੀ ਬੈਨ ਕਰਦੇ ਆ ਲੈਂਡ ਪੂਲਿੰਗ ਨੀਤੀ ਦੇ ਵਿਰੋਧ ਵਿੱਚ। ਔਰ ਕਈ ਪੰਚਾਇਤਾਂ ਜਿਹੜੀਆਂ ਨੇ ਉਹ ਮਤੇ ਪਾਸ ਕਰ ਰਹੀਆਂ ਨੇ ਇਹਦੇ ਵਿਰੁੱਧ, ਭਾਵੇਂ ਵੀ ਪਿੰਡ ਪੱਧਰ ਤੱਕ ਇਸ ਨੀਤੀ ਦਾ ਵਿਰੋਧ ਹੋ ਰਿਹਾ, ਚੁੱਲ੍ਹਿਆਂ ਤੱਕ ਵਿਰੋਧ ਹੋ ਰਿਹਾ, ਜਿਹਨੂੰ ਲੈ ਕੇ ਪੰਜਾਬ ਸਰਕਾਰ ਦੀ ਜਿਹੜੀ ਚਿੰਤਾ ਆ ਉਹ ਵੱਧਦੀ ਜਾ ਰਹੀ ਹੈ। ਇੱਕ ਅੱਜ ਹੀ ਰਿਪੋਰਟ ਆਈ ਹੈ, ਕਿਉਂਕਿ ਜਦੋਂ ਲੈਂਡ ਪੂਲਿੰਗ ਨੀਤੀ ਜਿਹੜੀ ਹੈ ਇਹ ਕੇਂਦਰ ਬਿੰਦੂ ਬਣ ਗਈ ਹੈ ਪੰਜਾਬ ਦੀ ਸਿਆਸਤ ਦਾ, ਤੇ ਇੱਕ ਰਿਪੋਰਟ ਹੈ ਅੱਜ ਇੱਕ ਅਖਬਾਰ 'ਚ ਵੀ ਜਦੋਂ ਜੀਰਕਪੁਰ, ਡੇਰਾਬੱਸੀ, ਖਰੜ, ਕੁਰਾਲੀ, ਨਿਊ ਚੰਡੀਗੜ੍ਹ 'ਚ ਜਿਹੜੇ ਫਲੈਟ ਬਣੇ ਨੇ ਉਹ ਚਾਲੀ ਫੀਸਦ ਖਾਲੀ ਨੇ, ਤੇ ਫਿਰ ਲੈਂਡ ਪੂਲਿੰਗ ਨੀਤੀ ਤਹਿਤ ਵੱਡੇ ਪੱਧਰ ਤੇ ਸੈਂਕੜੇ ਏਕੜ ਜ਼ਮੀਨ ਜਿਹੜੀ, ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈ ਉਹ ਅਕਵਾਇਰ ਕਰਨ ਦੀ ਕੀ ਲੋੜ ਹੈ? ਇਦਾਂ ਦੇ ਸਵਾਲ ਵੀ ਉੱਠ ਰਹੇ ਨੇ। ਸੋ ਇਹਨਾਂ ਸਾਰੇ ਸਵਾਲਾਂ ਦੇ ਵਿੱਚ ਖਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗੜਗੱਜ ਹੋਣਾਂ ਵੱਲੋਂ ਸਖਤ ਬਿਆਨ ਦੇਣਾ ਇਸ ਨੀਤੀ ਦੇ ਵਿਰੁੱਧ, ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਆਪਣੇ ਇੱਕ ਸੰਸਦ ਮੈਂਬਰ ਮਲਵਿੰਦਰ ਕੰਗ ਵੱਲੋਂ ਇਹ ਸੁਝਾਅ ਦੇਣਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਵੀ ਉਹ ਇਸ ਨੀਤੀ ਦੇ ਸਬੰਧ ਵਿੱਚ ਕਿਸਾਨ ਜਥੇਬੰਦੀਆਂ ਨੂੰ ਭਰੋਸੇ 'ਚ ਲੈ ਕੇ ਹੀ ਅਗਲਾ ਕੋਈ ਕਦਮ ਚੱਕਣ। ਇਹ ਸਾਰੇ ਜਿਹੜੇ ਮੁੱਦੇ ਨੇ ਉਹਦੇ ਤੋਂ ਲੱਗਦਾ ਵੀ ਲੈਂਡ ਪੂਲਿੰਗ ਨੀਤੀ ਬਾਰੇ ਪੰਜਾਬ ਸਰਕਾਰ ਜਿਹੜਾ ਕੋਈ ਵੱਡਾ ਫੈਸਲਾ ਲੈ ਸਕਦੀ ਹੈ, ਇਹਨੂੰ ਪ੍ਰਸਾਰਨ ਲਈ ਵੀ ਫੈਸਲਾ ਲੈ ਸਕਦੀ ਹੈ ਔਰ ਇਹਦੇ ਉੱਪਰ ਇਹਨੂੰ ਰਿਵਿਊ ਕਰਨ ਲਈ ਇਸ ਨੀਤੀ ਨੂੰ ਵੀ ਕੋਈ ਫੈਸਲਾ ਲਿਆ ਜਾ ਸਕਦਾ। ਪਰ ਅੱਜ ਇਹ ਗੱਲ ਕਹੀ ਜਾ ਸਕਦੀ ਹੈ ਵੀ ਪੰਜਾਬ ਦੀ ਸਾਰੀ ਸਿਆਸਤ ਜਿਹੜੀ ਹੈ, ਪੰਜਾਬ ਦਾ ਜੇ ਕੋਈ ਗਰਮ ਤੇ ਗੰਭੀਰ ਮੁੱਦਾ ਤੇ ਉਹ ਲੈਂਡ ਪੂਲਿੰਗ ਨੀਤੀ ਹੈ।